ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਅਠਾਈ ਫਰਵਰੀ ਦੋ ਹਜ਼ਾਰ ਪੱਚੀ। ਵਿਕਰਮ ਭੱਟ ਦੀ ਕਲਮ ਚੋਂ ਨਿਕਲੀ ਫਿਲਮ ਬਦਨਾਮ ਪੰਜਾਬ ਨੂੰ ਥੋੜ੍ਹਾ ਜਿਹਾ ਬਦਨਾਮ ਹੋਰ ਕਰ ਗਈ। ਸੋਚਿਆ ਸੀ ਫਿਲਮ ਵਧੀਆ ਹੋਊਗੀ, ਕਿਉਂਕਿ ਜੈ ਰੰਧਾਵੇ ਨੇ ਇੱਕ ਐਰੋਪਲੇਨ ਦੇ ਉੱਤੋਂ ਜੰਪ ਕਰਕੇ ਪੋਸਟਰ ਨੂੰ ਰਿਲੀਜ਼ ਕੀਤਾ ਸੀ ਤੇ ਨਿਕਲੀ ਸੀ ਵਿਕਰਮ ਭੱਟ ਦੀ ਕਲਮ ਚੋਂ। ਸੋਚਿਆ ਸੀ ਕੁਝ ਵਧੀਆ ਹੋਊਗਾ, ਪਰ ਨਹੀਂ, ਬਸ ਉਹੀ ਹਿੰਸਾ, ਤਸਕਰੀ, ਬਦਮਾਸ਼ ਪੁਣੇ ਵਾਲੇ ਕਨਸੈਪਟ ਪਤਾ ਨਹੀਂ ਕਿਉਂ ਪੰਜਾਬ ਨੂੰ ਲੈ ਕੇ ਬਹਿ ਗਏ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਛੋਟਾ ਜਿਹਾ ਰਿਵਿਊ ਕਰਾਂਗੇ ਵੀ ਕੀ ਕੁਝ ਫਿਲਮ ਦੇ ਵਿੱਚ ਹੁੰਦਾ ਤੇ ਆਪਾਂ ਨੂੰ ਟਾਈਮ ਕੱਢਣਾ ਚਾਹੀਦਾ ਕਿ ਨਹੀਂ ਕੱਢਣਾ ਚਾਹੀਦਾ। ਇਹੀ ਦੋ ਚਾਰ ਮਿੰਟਾਂ ਦੇ ਵਿੱਚ ਆਪਾਂ ਡਿਸਕਸ ਕਰਾਂਗੇ, ਭਾਵੇਂ ਆਪਣਾ ਵਿਸ਼ਾ ਨਹੀਂ, ਪਰ ਥੋੜ੍ਹਾ ਜਿਹਾ ਟੇਸਟ ਚੇਂਜ ਹੋ ਜਾਂਦਾ। ਚੱਲ ਪਹਿਲਾਂ ਸਟਾਰਟਿੰਗ ਤੇ ਆਪਾਂ ਗੱਲ ਕਰਦੇ ਹਾਂ ਫਿਲਮ ਦੀ ਹੀਰੋਇਨ ਦੀ। ਜੈਸਮੀਨ ਭਸੀਨ ਨੇ ਖੂਬ ਜਿਹੜੀ ਆਪਦੀ ਅਦਾਕਾਰੀ ਪੇਸ਼ ਕੀਤੀ ਹੈ ਜੀ। ਜੈ ਰੰਧਾਵੇ ਦੇ ਸੋਹਣੇ ਸੀਨ ਹੈ, ਐਕਸ਼ਨ ਠੀਕ ਠਾਕ ਹੈ, ਤੁਸੀਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਾਕੀ ਫਿਲਮ ਦੀ ਸਟੋਰੀ ਦੀ ਗੱਲ ਕਰੀਏ ਤਾਂ ਇੱਕ ਗਰੀਬ ਪਰਿਵਾਰ ਹੁੰਦਾ, ਉਹ ਸੋ ਉਹਨਾਂ ਦੇ ਵੀ ਕੋਈ ਸੁਪਨੇ ਹੁੰਦੇ ਆ ਕਿ ਸਾਡਾ ਬੱਚਾ ਹੈਗਾ ਜਿਹੜਾ ਪ੍ਰਾਈਵੇਟ ਮਹਿੰਗੇ ਸਕੂਲਾਂ ਦੇ ਵਿੱਚ ਪੜ੍ਹੇ। ਆਪਦੇ ਬੱਚੇ ਨੂੰ ਪੜ੍ਹਾਉਣ ਵਾਸਤੇ ਇੱਕ ਬੰਦਾ ਨਸ਼ੇ ਦਾ ਕਾਰੋਬਾਰ ਸ਼ੁਰੂ ਕਰਦਾ, ਸ਼ਰਾਬ ਵੇਚਣੀ ਸ਼ੁਰੂ ਕਰਦਾ। ਕਿਵੇਂ ਇੱਕ ਉੱਪਰ ਲੈਵਲ ਦੀ ਸ਼੍ਰੇਣੀ ਹੈ ਜਿਹੜੀ ਉਹਨੂੰ ਇੱਕ ਗਲਤ ਬੰਦਾ ਠਹਿਰਾ ਦਿੰਦੀ ਹੈ ਸਮਾਜ ਦੇ ਸਾਹਮਣੇ, ਆਪ ਹੀ ਉਹਨੂੰ ਗਲਤ ਸ਼ਰਾਬ ਦੇ ਕੇ ਉਸ ਦੇ ਬਦਲੇ ਵਿੱਚ ਉਹ ਆ ਖੁਦ ਚੰਗੇ ਬਣਨ ਵਾਸਤੇ ਬੰਦੇ ਨੂੰ ਬਹੁਤ ਜ਼ਿਆਦਾ ਤਕਲੀਫ ਦਿੱਤੀ ਜਾਂਦੀ ਹੈ ਤੇ ਉਹਦਾ ਇੱਕ ਨਿੱਕਾ ਬੱਚਾ ਜਿਹੜਾ ਕਿ ਉਹਨੂੰ ਬਚਾਉਣ ਦੇ ਚੱਕਰ ਵਿੱਚ ਇੱਕ ਕਤਲ ਕਰ ਬਹਿੰਦਾ। ਉਹੀ ਬੱਚਾ ਵੱਡਾ ਹੋ ਕੇ ਬਣਦਾ ਜੈ ਰੰਧਾਵਾ, ਜਿਹੜਾ ਕਿ ਜੇਲ੍ਹ ਦੇ ਵਿੱਚ ਹੀ ਵੱਡਾ ਹੁੰਦਾ। ਜੇਲ੍ਹ ਤੋਂ ਬਾਹਰ ਆ ਕੇ ਉਹ ਕਾਨੂੰਨ ਤੇ ਤਸਕਰਾਂ ਨੂੰ ਸਬਕ ਸਿਖਾਉਣਾ ਚਾਹੁੰਦਾ ਹੁੰਦਾ, ਆਪਦੇ ਘਰੇ ਆਉਂਦਾ, ਆਪਦੇ ਪਿਤਾ ਨੂੰ ਮਿਲਦਾ। ਮਾਂ ਉਹ ਪਹਿਲਾਂ ਹੀ ਉਹਦੀ ਮਾਰੀ ਜਾ ਚੁੱਕੀ ਹੁੰਦੀ ਹੈ। ਫਿਰ ਉਹ ਆ ਕੇ ਆਪਣਾ ਘਰ ਸੰਭਾਲਣ ਦਾ ਤੇ ਆਪਦਾ ਬਦਲਾ ਲੈਣ ਲਈ ਸੋਚਦਾ, ਜਿਹੜਾ ਕਿ ਸਾਰੀ ਫਿਲਮ ਦੇ ਵਿੱਚ ਉਹ ਬਦਲਾ ਲੈਂਦਾ ਜੀ। ਵੱਡੇ ਤਸਕਰਾਂ ਨੂੰ ਉਹ ਸਬਕ ਸਿਖਾਉਣ ਦੀ ਠਾਣ ਲੈਂਦਾ ਤੇ ਤੁਹਾਨੂੰ ਪਤਾ ਹੀ ਹੈ ਇੱਕ ਹੀਰੋ ਆਪਦਾ ਬਦਲਾ ਲੈਣ ਵਾਸਤੇ ਕੀ ਕੁਝ ਕਰਦਾ। ਐਕਸ਼ਨ ਤੁਹਾਨੂੰ ਭਰਪੂਰ ਦੇਖਣ ਨੂੰ ਮਿਲਣਗੇ ਫਿਲਮ ਦੇ ਵਿੱਚ। ਪੰਜਾਬ ਦੇ ਵਿੱਚੋਂ ਬਾਹਰਲੇ ਰਾਜਾਂ ਨੂੰ ਸ਼ਰਾਬ ਭੇਜਦਾ ਹੋਇਆ ਬੰਦਾ ਬਣ ਜਾਂਦਾ ਹੈ ਬਾਦਸ਼ਾਹ, ਆਪਣਾ ਬ੍ਰਾਂਡ ਖੋਲ੍ਹ ਲੈਂਦਾ। ਬ੍ਰਾਂਡ ਖੋਲ੍ਹਣ ਤੋਂ ਬਾਅਦ ਆਪਦੀ ਹੀਰੋਇਨ ਨਾਲ ਕੀਤੇ ਵਾਅਦੇ ਦੇ ਮੁਤਾਬਕ ਉਹ ਇੱਕ ਚੰਗਾ ਬੰਦਾ ਬਣ ਜਾਂਦਾ। ਇੱਕ ਚੰਗਾ ਬੰਦਾ ਬਣ ਕੇ ਫਿਲਮ the and ਹੋਣ ਲੱਗਦੀ ਹੈ, ਤਦੋਂ ਹੀ ਫਿਰ ਇੱਕ ਛੋਟਾ ਜਿਹਾ ਟ੍ਰੇਲਰ ਦਿਖਾਉਂਦੇ ਆ ਵੀ ਬੰਦੇ ਨੇ ਗੋਲਡ ਦਾ ਕੰਮ ਸਟਾਰਟ ਕਰ ਲਿਆ, ਗੋਲਡ ਦਾ ਤਸਕਰ ਬਣ ਗਿਆ, ਟੂ ਬੀ ਕੰਟੀਨਿਊ ਲਿਖਿਆ ਆ ਗਿਆ, ਜਿਹਦੇ ਤੋਂ ਪਤਾ ਲੱਗਦਾ ਕਿ ਇਹਦਾ ਦੂਜਾ ਪਾਰਟ ਵੀ ਆਊਗਾ।
ਸੋ ਐਟ the and ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ, ਠੀਕ ਹੈ, ਤੁਸੀਂ ਜੇਕਰ ਕੋਈ ਟਾਈਮ ਪਾਸ ਕਰਨ ਵਾਸਤੇ ਜਾ ਰਹੇ ਹੋ, ਫਿਲਮ ਨੂੰ ਦੇਖ ਰਹੇ ਹੋ ਤਾਂ ਜ਼ਰੂਰ ਦੇਖੋ, ਪਰ ਆਪਦੇ ਨਾਲ ਬੱਚਿਆਂ ਨੂੰ ਨਾ ਲੈ ਕੇ ਜਾਓ। ਬੱਚਿਆਂ ਦੇ ਲੈਵਲ ਦੀ ਫਿਲਮ ਹੈ ਨਹੀਂ, ਕਿਉਂਕਿ ਆਪਾਂ ਨੂੰ ਪਤਾ ਫਿਲਮ ਹੁੰਦੀ ਤਾਂ ਗੱਪ ਹੀ ਹੈ। ਗੱਪ ਛੋਟਾ ਕੀ ਤੇ ਗੱਪ ਵੱਡਾ ਕੀ, ਹੁੰਦਾ ਤਾਂ ਇੱਕ ਐਂਟਰਟੇਨਮੈਂਟ ਹੀ ਹੈ। ਸੋ ਐਂਟਰਟੇਨਮੈਂਟ ਤੌਰ 'ਤੇ ਤੁਸੀਂ ਜਾ ਸਕਦੇ ਹੋ, ਬਾਲਗ ਹੋ, ਵੱਡੇ ਹੋ, ਸਮਝਦਾਰ ਹੋ, ਫਿਰ ਜਾ ਸਕਦੇ ਹੋ, ਨਹੀਂ ਤਾਂ ਬੱਚਿਆਂ ਦੇ ਵੇਖਣ ਵਾਲੀ ਫਿਲਮ ਨਹੀਂ, ਮੈਂ ਰਿਕਮੈਂਡ ਨਹੀਂ ਕਰੂੰਗਾ ਜੀ। ਥੋੜ੍ਹੀ ਜਿਹੀ ਬੇਨਤੀ ਵੀ ਕਰੂੰਗਾ ਲਿਖਣ ਵਾਲਿਆਂ ਨੂੰ, ਪ੍ਰੈਜੈਂਟ ਕਰਨ ਵਾਲਿਆਂ ਨੂੰ ਵੀ ਕਿੱਡੇ ਵਧੀਆ ਵਧੀਆ ਕਨਸੈਪਟ ਹੈਗੇ ਆ, ਤੁਸੀਂ ਹੋਰ ਕਨਸੈਪਟ ਵਧੀਆ ਲਿਆ ਸਕਦੇ ਹੋ। ਜ਼ਰੂਰੀ ਨਹੀਂ ਆਪਾਂ ਹਿੰਸਾ, ਤਸਕਰੀ ਅਤੇ ਬਦਮਾਸ਼ੀ ਦੀਆਂ ਹੀ ਫਿਲਮਾਂ ਪ੍ਰੈਜੈਂਟ ਕਰਨੀਆਂ। ਸਿੱਖਣ ਨੂੰ, ਸਿਖਾਉਣ ਨੂੰ ਬਹੁਤ ਕੁਛ ਪਿਆ, ਕੋਈ ਚੰਗਾ ਵਿਸ਼ਾ ਲੈ ਕੇ ਆਓ ਤਾਂ ਕਿ ਜਿਹਦੇ ਨਾਲ ਬੱਚਿਆਂ ਨੂੰ ਸੇਧ ਮਿਲ ਸਕੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਅਗਲੇ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।